ਫੇ ਫੋਟੋ ਇਸ ਉਹਦੀਆਂ ਚੈਟ ਤੇ ਕੱਲ ਨਾਲ ਘਟੋ ਘਟਲੀ ਦਾ 60 62 ਉਹਦੇ ਕੋ ਫੋਨ ਕਰ ਲੈ ਆਂ ਹਾਂਜੀ ਉਹਦੇ ਵਿੱਚੋਂ ਆ ਆਵਾਜ਼ ਕੀ ਦੀ ਆ ਦੋ ਵਾਰ ਜਾਂ ਇਹ ਕੀ ਦੀ ਗੀਤ ਹੈ ਇਹ ਕਹਿੰਦਾ ਮੈਂ ਤੈਨੂੰ ਚਾਹ ਕੇ ਲੱਗਣਾ ਹੈ ਕੌਣ ਕਹਿ ਰਿਹਾ ਮੈਂ ਨਾ ਪਿਆਰ ਤੁਹਾਡੇ ਪਾਸ ਤੇ ਨਹੀਂ ਆ ਕੁੜੀ ਕੋਣ ਹੈ ਨਾ ਨਾ ਪਿਆਰ ਇੰਨਾ ਰੱਜ ਕੇ ਕਰਦਣਾ ਤੇ ਬੋ ਵੀ ਬੰਦ ਕਰ ਲੋ। ਉਹ ਮੰਨਦੀ ਐ। ਉਹ ਮੰਨਦੀ ਐ। ਇਹਨਾਂ ਦੇ ਟੈਪੇਟੇ ਹੀ ਨਹੀਂ ਦੱਬੇ। ਉਹ ਕਿੱਥੇ? ਇਹ ਮੁਗੀ ਨਾ। ਆਜੋ। ਠੀਕ ਹੈ। ਸੇਵਾਦਾਰ ਕਿਹੜੇ ਸਥਾਨ ਦੇੋਂ ਤੁਸੀਂ ਹੈਗੇ ਸੇਵਾਦਾਰ ਮੁਕ? ਆਪਣੇ ਸਥਾਨ ਤੋਂ ਜਾਈਏ ਕੇ ਚੰਨ ਘਾਟ ਦੇ। ਅੰਮ੍ਰਿਤਸਰ ਗਿਆ ਸੀ। ਗਿਆ ਹੋਇਆ ਸੀ। ਚਲੋ। ਜਵਾਟ ਹੈਗੇ। ਉਹ ਤੋਂ ਕਿੱਥੇ ਬੈਠੇ ਅਸੀਂ ਘਰ ਚੋਂ ਬੋਲ ਰਹੇ ਹਾਂ। ਹਾਂ ਕੌਣ? ਖੋਰਾ ਸਾਹਿਬ ਦੇ ਵਿੱਚ ਕਿੰਨੇ ਅਰੀ ਤੁਸੀਂ 10 20 ਹਰ ਘੱਟੋ ਘੱਟ ਤੁਸੀਂ ਐਸ ਬਾਬੇ ਦੇ ਨਾਲ ਪਏ ਆ ਹਾਂਜੀ ਇਹਨਾਂ ਨੇ ਸਰੀਰਕ ਸੰਬੰਧ ਬਣਾਏ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦਾ ਸਭ ਚੜ੍ਹਦੀ ਕਲਾ ਚ ਹੋਵੋਗੇ ਜਿਹੜਾ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲੇ ਦਾ ਅੱਜ ਵੀ ਸਿਸਟਮ ਹੋਇਆ ਵੀ ਉਹਨੂੰ ਬਹੁਤ ਸਮਝਾਇਆ ਸੀ ਤੇ ਪਤਾ ਨਹੀਂ ਕਾਦੀ ਆਕੜ ਸੀ ਉਹਦੇ ਜਨ ਮੈਂ ਜਗਰਾਉਂ ਏਰੀਏ ਦੇ ਰਾਏਕੋਟ ਵਾਲੇ ਇਰਗੇ ਦੇ ਜਿਹੜੇ ਵੀ ਉਸ ਸਥਾਨ ਨਾਲ ਜੁੜੇ ਸੀ ਉਸ ਸਥਾਨ ਨਾਲ ਨਫ਼ਰਤ ਨਾ ਕਰਨ ਬੰਦਾ ਮਾੜਾ ਹੋ ਸਕਦਾ ਸਥਾਨ ਨਹੀਂ ਮਾੜੇ ਹੁੰਦੇ ਉਹ ਕਿਸੇ ਵੀ ਮਹਾਂਪੁਰਖ ਦਾ ਸਥਾਨ ਹੋਵੇ ਉਥੋਂ ਇਹ ਨਹੀਂ ਹੈਗਾ ਵੀ ਉਥੇ ਆਹ ਕੁਝ ਹੋ ਗਿਆ ਹਨਾ ਜਿਹੜਾ ਹੈਗਾ ਆਪਾਂ ਦੋਸ਼ੀ ਨੂੰ ਸਜ਼ਾ ਦੇਣ ਦੇ ਹੱਕਦਾਰ ਹੈਗੇ ਆ ਇਸ ਕਰਕੇ ਜਗਰਾਉਂ ਤੇ ਰਾਏਕੋਟ ਲੁਧਿਆਣੇ ਜਾਂ ਕਿੰਨੇ ਵੀ ਇੱਧਰਲੇ ਇਰਗੇ ਦੀ ਸੰਗਤ ਹੈ ਮੈਂ ਇਕੱਲੇ-ਇਕੱਲੇ ਨੂੰ ਨਹੀਂ ਜਾਣਦਾ ਪਰ ਮੇਰੀ ਇਹ ਵੀਡੀਓ ਸਾਰਿਆਂ ਤੱਕ ਪਹੁੰਚਦੀ ਜਰੂਰ ਕਰ ਦਿਓ ਮੈਨੂੰ ਨਹੀਂ ਪਤਾ ਉੱਥੇ ਕਿੰਨੀਆਂ ਕੁ ਧੀਆਂ ਦੇ ਨਾਲ ਕੀ ਕੁਝ ਹੋਇਆ ਕਿਉਂਕਿ ਉਸ ਤੋਂ ਬਾਅਦ ਵੀ ਮੈਨੂੰ ਤਿੰਨ ਫੋਨ ਬਾਹਰੋਂ ਆਏ ਆ ਦੋ ਪੰਜਾਬ ਤੋਂ ਆਏ ਆ ਇੱਕ ਕੁੜੀ ਬਾਹਰ ਗਈ ਹੋਈ ਆ ਤੇ ਮੈਂ ਇਹ ਸਾਧਾ ਨੂੰ ਵੀ ਇਹਨਾਂ ਦੇ ਟੈਚ ਦੇ ਵਾਲਿਆਂ ਨੂੰ ਇਹ ਦੱਸ ਦਵਾਂ ਵੀ ਉਹਨੇ ਦੋ ਬਾਬਿਆਂ ਦੇ ਨਾਂ ਹੋਰ ਲਏ ਆ ਇੱਕ ਕੁੜੀ ਨੇ ਬਾਹਰੋਂ ਵੀ ਬਾਬਾ ਜੀ ਅਸੀਂ ਤੁਹਾਨੂੰ ਸਬੂਤ ਪਹੁੰਚਦੇ ਕਰਾਂਗੇ ਵੀ ਮੈਨੂੰ ਮੇਰੇ ਨਾਲ ਵੀ ਇਹਨਾਂ ਨੇ ਧੱਕੇ ਨਾਲ ਰੇਪ ਕੀਤਾ ਸੀ ਮੈਂ ਬਾਬਿਆਂ ਦੇ ਨਾਂ ਨਹੀਂ ਲੈਣੇ ਹੁਣ ਆਹ ਵੀਡੀਓ ਵੇਖ ਕੇ ਜਿਹੜੇ ਸਾਥ ਲਾਣਾ ਇਹਦੇ ਨਾਲ ਹੈਗਾ ਬਾਬੇ ਨਾਲ ਬਜਿੰਦਰ ਸਿੰਘ ਨਾ ਉਹ ਬਈ ਆਪਦਾ ਕਮਰਕੱਸਾ ਕੱਸ ਕੇ ਰੱਖਿਓ ਇਹ ਗੰਦ ਸਾਹਿਬ ਅਸੀਂ ਕਰਨਾ ਹੀ ਕਰਨਾ ਦੂਜੀ ਗੱਲ ਸੰਗਤ ਲਈ ਆ ਸਿੱਖਾ ਲਈ ਆ ਪੰਜਾਬ ਲਈ ਆ ਲੋਕਾਂ ਲਈ ਆ ਵੀ ਜੇ ਅਸੀਂ ਤੁਰਦੇ ਆ ਤੇ ਸਾਡੇ ਤੇ ਵੀ ਹਵਾਵਾਂ ਤੱਤੀਆਂ ਬਹੁਤ ਵਾਗਦੀਆਂ ਤਰ੍ਹਾਂ ਤਰ੍ਹਾਂ ਦੇਗਾ ਸੰਗਤ ਨੂੰ ਬੇਨਤੀ ਆ ਵੀ ਸਾਡਾ ਪੂਰ ਜ਼ੋਰ ਤੁਸੀਂ ਸਾਥ ਦੇਣਾ ਨੇੜੇ ਦੀਆਂ ਪੰਚਾਇਤਾਂ ਜਾਂ ਕੋਈ ਵੀ ਹੈਗਾ ਕਿਉਂਕਿ ਬਾਬਾ ਵੀ ਆਪਦਾ ਜ਼ੋਰ ਲਾਊਗਾ ਅਕਸਰ ਉਹਦੇ ਵੀ ਕੋਈ ਲਿੰਕ ਹੋਣਗੇ ਤੇ ਜਿਹੜੇ ਵੀ ਹੈਗੇ ਲੋਕ ਇੱਥੋਂ ਦੇ ਨਾਲ ਦੇ ਸੰਗਤ ਸਾਡੇ ਨਾਲ ਪ੍ਰੇਮ ਕਰਦੀਆਂ ਸਾਡਾ ਸਾਜਾ ਹਾਂ ਠੀਕ ਆ ਵੀ ਇਹਨਾਂ ਨੇ ਵਧੀਆ ਕੀਤਾ ਤੇ ਉਹ ਜਰੂਰ ਸੋਸ਼ਲ ਮੀਡੀਆ ਤੇ ਜਾਂ ਸਾਡੇ ਨਾਲ ਟੱਚ ਚ ਆ ਕੇ ਸਾਡਾ ਸਾਥ ਦੇਣ ਬਾਕੀ ਗੱਲਬਾਤ ਹੈਗੀ ਆ ਜਿਹੜੀ ਉਹ ਹੁਣ ਪੁਲਿਸ ਦੇ ਅੰਡਰ ਹੋ ਗਈ ਆ ਤੇ ਵੇਖੋਗਾ ਕੀ ਬਣਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਫੋਟੋ ਤੇ ਤੁਹਾਡੀਆਂ ਚੈਟ ਤੇ ਕੱਲ੍ਹ ਆ ਘਟੋ ਘਟ ਨਹੀਂ ਤਾਂ 60 62 ਤੁਹਾਡੇ ਕੋਲ ਫੋਨ ਕਾਲ ਆਈਆਂ ਹਾਂਜੀ ਉਹਦੇ ਵਿੱਚੋਂ ਆ ਆਵਾਜ਼ ਕੀ ਦੀ ਆ ਦੋ ਵਾਰ ਜਾਵੇ ਕੀ ਦੀਆਂ ਗੀਤ ਨੇ ਇਹ ਕਹਿੰਦਾ ਮੈਂ ਤੈਨੂੰ ਚਾਕੇ ਲੱਜਾਣਾ ਕੌਣ ਕਹਿ ਰਿਹਾ ਮੈਂ ਬਾਦੀ ਆ ਤੁਹਾਨੂੰ ਦੱਸ ਜੇ ਨਹੀਂ ਆ ਕੁੜੀ ਕੋਲ ਨਾ ਨਾ ਰਹੀਆਂ ਤੇ ਚਾਰ ਰਿੰਨਾ ਨਾ ਅੱਛੇ ਗੱਲਾਂ ਨਾ ਚਲੋ ਵੀ ਬੰਦ ਕਰੋ ਓਏ ਮੰਦੀਆਂ ਨੂੰ ਮੰਦੀ ਨਾ ਕੰਮ ਨਹੀਂ ਕਰਨੀ ਪਈ। ਆ ਜਾ। ਸੇਵਾਦਾਰ ਸੇਵਾਦਾਰ ਕਿਹੜੇ ਥਾਂ ਦੇ ਨੂੰ ਤੁਸੀਂ ਲੱਗੇ ਸੇਵਾਦਾਰ ਮੱਖ। ਆਪਣੇ ਥਾਂ ਤੇ ਤੁਸੀਂ ਜਾ ਕੇ ਚੰਨ ਘਾਟ ਦੇ। ਅਮਰਤ ਚ ਗਿਆ ਕਿ? ਗਿਆ ਹੋਇਆ ਸੀ। ਹੈਲੋ। ਜਵਾਟ ਹੈ ਕਿ? ਬੋਤੋ ਕੇ ਤੇ ਬੈਠੇ ਅਸੀਂ ਬੱਚੂ ਨੂੰ ਲੜਾ। ਆਹ ਕੌਣ ਹੈ? ਜੀ। ਹੋਰਾ ਸਿੰਘ ਦੇ ਵਿੱਚ ਕਿੰਨੇ ਅਸੀਂ ਤੁਸੀਂ 10 20 ਹਜ਼ਾਰ ਘੱਟੋ ਘੱਟ ਤੁਸੀਂ ਐਸ ਬਾਬੇ ਦੇ ਨਾਲ ਪਏ ਆ ਹਾਂਜੀ ਇਹਨਾਂ ਨੇ ਸਰੀਰਕ ਸੰਬੰਧ ਬਣਾਏ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦਾ ਸਭ ਚੜ੍ਹਦੀ ਕਲਾ 'ਚ ਹੋਵੋਗੇ ਜਿਹੜਾ ਬਾਬਾ ਬਜਿੰਦਰ ਸਿੰਘ ਚਰਨ ਘਾਟ ਵਾਲੇ ਦਾ ਅੱਜ ਵੀ ਸਿਸਟਮ ਹੋਇਆ ਵੀ ਉਹਨੂੰ ਬਹੁਤ ਸਮਝਾਇਆ ਸੀ ਤੇ ਪਤਾ ਨਹੀਂ ਕਾਦੀ ਆਕੜ ਸੀ ਉਹਦੇ ਜਨ ਮੈਂ ਜਗਰਾਉਂ ਏਰੀਏ ਦੇ ਰਾਏਕੋਟ ਆਏ ਰਗੇ ਜਿਹੜੇ ਵੀ ਉਸ ਸਥਾਨ ਨਾਲ ਜੁੜੇ ਸੀ ਉਸ ਸਥਾਨ ਨਾਲ ਨਫ਼ਰਤ ਨਾ ਕਰਨ ਬੰਦਾ ਮਾੜਾ ਹੋ ਸਕਦਾ ਸਥਾਨ ਨਹੀਂ ਮਾੜੇ ਹੁੰਦੇ ਉਹ ਕਿਸੇ ਵੀ ਮਹਾਪੁਰਖ ਦਾ ਸਥਾਨ ਹੋਵੇ ਉਥੋਂ ਇਹ ਨਹੀਂ ਹੈਗਾ ਵੀ ਉਥੇ ਆਹ ਕੁਝ ਹੋ ਗਿਆ ਹਨਾ ਜਿਹੜਾ ਹੈਗਾ ਆਪਾਂ ਦੋਸ਼ੀ ਨੂੰ ਸਜ਼ਾ ਦੇਣ ਦੇ ਹੱਕਦਾਰ ਹੈਗੇ ਆ ਇਸ ਕਰਕੇ ਜਗਰਾਉਂ ਤੇ ਰਾਏਕੋਟ ਲੁਧਿਆਣੇ ਜਾਂ ਕਿੰਨੇ ਵੀ ਇੱਧਰਲੇ ਇਰਗੇ ਦੀ ਸੰਗਤ ਹੈ ਮੈਂ ਇਕੱਲੇ ਇਕੱਲੇ ਨੂੰ ਨਹੀਂ ਜਾਣਦਾ ਪਰ ਮੇਰੀ ਇਹ ਵੀਡੀਓ ਸਾਰਿਆਂ ਤੱਕ ਪਹੁੰਚਦੀ ਜਰੂਰ ਕਰ ਦਿਓ ਮੈਨੂੰ ਨਹੀਂ ਪਤਾ ਉੱਥੇ ਕਿੰਨੀਆਂ ਕੁ ਧੀਆਂ ਦੇ ਨਾਲ ਕੀ ਕੁਝ ਹੋਇਆ ਕਿਉਂਕਿ ਉਦੋਂ ਬਾਅਦ ਵੀ ਮੈਨੂੰ ਤਿੰਨ ਫੋਨ ਬਾਹਰੋਂ ਆਏ ਆ ਦੋ ਪੰਜਾਬ ਤੋਂ ਆਇਆ ਇੱਕ ਕੁੜੀ ਬਾਹਰ ਗਈ ਹੋਈ ਆ ਤੇ ਮੈਂ ਇਹ ਸਾਧਾ ਨੂੰ ਵੀ ਇਹਨਾਂ ਦੇ ਟੈਚ ਦੇ ਵਾਲਿਆਂ ਨੂੰ ਇਹ ਦੱਸ ਦਵਾਂ ਵੀ ਉਹਨੇ ਦੋ ਬਾਬਿਆਂ ਦੇ ਨਾਂ ਹੋਰ ਲਏ ਆ ਇੱਕ ਕੁੜੀ ਨੇ ਬਾਹਰੋਂ ਵੀ ਬਾਬਾ ਜੀ ਅਸੀਂ ਤੁਹਾਨੂੰ ਸਬੂਤ ਪਹੁੰਚਦੇ ਕਰਾਂਗੇ ਕਿ ਮੈਨੂੰ ਮੇਰੇ ਨਾਲ ਵੀ ਇਹਨਾਂ ਨੇ ਧੱਕੇ ਨਾਲ ਰੇਪ ਕੀਤਾ ਸੀ ਮੈਂ ਬਾਬਿਆਂ ਦੇ ਨਾਂ ਹੀ ਲੈਣੇ ਹੁਣ ਆਹ ਵੀਡੀਓ ਵੇਖ ਕੇ ਜਿਹੜੇ ਸਾਥ ਲੈਣਾ ਇਹਦੇ ਨਾਲ ਹੈਗਾ ਬਾਬੇ ਨਾਲ ਬਲਵਿੰਦਰ ਸਿੰਘ ਨਾ ਉਹ ਬਈ ਆਪਦਾ ਕਮਰਕੱਸਾ ਕੱਸ ਕੇ ਰੱਖਿਓ ਇਹ ਗੰਦ ਸਾਹਿਬ ਅਸੀਂ ਕਰਨਾ ਹੀ ਕਰਨਾ ਦੂਜੀ ਗੱਲ ਸੰਗਤ ਲਈ ਆ ਸਿੱਖਾ ਲਈ ਆ ਪੰਜਾਬ ਲਈ ਆ ਲੋਕਾਂ ਲਈ ਆ ਵੀ ਜੇ ਅਸੀਂ ਤੁਰਦੇ ਆ ਤੇ ਸਾਡੇ ਤੇ ਵੀ ਹਵਾਵਾਂ ਤੱਤੀਆਂ ਬਹੁਤ ਵਗਦੀਆਂ ਤਰ੍ਹਾਂ ਤਰ੍ਹਾਂ ਦੇਗਾ ਸੰਗਤ ਨੂੰ ਬੇਨਤੀ ਆ ਵੀ ਸਾਡਾ ਪੂਰ ਜ਼ੋਰ ਤੁਸੀਂ ਸਾਥ ਦੇਣਾ ਨੇੜੇ ਦੀਆਂ ਪਛਾਈਤਾਂ ਜਾਂ ਕੋਈ ਵੀ ਹੈਗਾ ਕਿਉਂਕਿ ਬਾਬਾ ਵੀ ਆਪਦਾ ਜ਼ੋਰ ਲਾਊਗਾ ਅਕਸਰ ਉਹਦੇ ਵੀ ਕੋਈ ਲਿੰਕ ਹੋਣਗੇ ਤੇ ਜਿਹੜੇ ਵੀ ਹੈਗੇ ਲੋਕ ਇੱਥੋਂ ਦੇ ਨਾਲ ਦੇ ਸੰਗਤ ਸਾਡੇ ਨਾਲ ਪ੍ਰੇਮ ਕਰਦੇ ਜਾਂ ਸਾਡਾ ਸਾਝਾ ਹਾਂ ਠੀਕ ਆ ਵੀ ਇਹਨਾਂ ਨੇ ਵਧੀਆ ਕੀਤਾ ਤੇ ਉਹ ਜਰੂਰ سوشل میڈیا ਤੇ ਜਾਂ ਸਾਡੇ ਨਾਲ ਟੱਚ ਜਾ ਕੇ ਸਾਡਾ ਸਾਥ ਦੇਣ ਬਾਕੀ ਗੱਲਬਾਤ ਹੈਗੀ ਆ ਜਿਹੜੀ ਉਹ ਹੁਣ ਪੁਲਿਸ ਦੇ ਅੰਡਰ ਹੋ ਗਈ ਆ ਤੇ ਵੇਖੋਗਾ ਕੀ ਬਣਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ